ਭਾਰਤ ਸਰਕਾਰ ਵੱਲੋਂ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਸ਼ਰਧਾ ਵਜੋਂ ਪਿਛਲੇ ਸਾਲ ਕੌਮੀ ਦਿਹਾੜੇ ਵਜੋਂ ਕੌਮੀ ਬਾਲ ਦਿਵਸ ਮਨਾਉਣ ਦਾ ਫੈਸਲਾ ਲਿਆ ਸੀ, ਜਿਹੜਾ ਬਾਅਦ ਦੇ ਵਿੱਚ ਵੱਡੇ ਪੱਧਰ ਉੱਤੇ ਬੜੀ ਸ਼ਰਧਾ ਪੂਰਵਕ ਮਨਾਇਆ ਵੀ ਗਿਆ, ਜਿਹਦੇ ਬੜੇ ਸਾਰਥਕ ਨਤੀਜੇ ਵੀ ਸਾਹਮਣੇ ਆਏ। ਦੂਜਾ ਪਹਿਲੂ ਨਾਲ ਇਹ ਸੀ ਕਿ ਕੁਝ ਧਾਰਮਿਕ ਲਿਹਾਜ਼ ਉੱਤੇ ਇਸ ਦਿਹਾੜੇ ਉੱਤੇ ਕਹਿ ਲਈਏ ਕਿ ਕਿਸੇ ਪੱਖ ਦਾ ਇੱਕ ਇਤਰਾਜ਼ ਵੀ ਉੱਠਿਆ ਸੀ। ਉਹ ਇਤਰਾਜ਼ ਕੀ ਹੈ, ਇਸ ਸਾਰੇ ਮਾਮਲੇ ਸੰਬੰਧੀ ਗੱਲਬਾਤ ਵਾਸਤੇ ਸਾਡੇ ਨਾਲ ਅੱਜ ਚਰਚਾ ਦੇ ਵਿੱਚ ਖਾਸ ਤੌਰ ਤੇ ਜੁੜੇ ਨੇ ਪ੍ਰਿੰਸੀਪਲ ਬੇਅੰਤ ਕੌਰ ਸਾਹੀ। ਸੋ ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਮੈਮ ਸਾਹੀ ਤੁਹਾਡਾ welcome, ਸਵਾਗਤ।
ਸ਼ੁਕਰੀਆ ਜੀ, ਤੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਪ੍ਰਿੰਸੀਪਲ ਮੈਮ, ਜਿਵੇਂ ਕਿ ਆਪਾਂ ਭੂਮਿਕਾ ਬੰਨੀ ਹੈ ਕਿ ਜਿਹੜਾ ਕੌਮੀ ਬਾਲ ਦਿਹਾੜਾ ਮਨਾਇਆ ਗਿਆ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਲੈ ਕੇ ਪਿਛਲੇ ਸਾਲ ਭਾਰਤ ਸਰਕਾਰ ਵੱਲੋਂ ਐਲਾਨ ਕੀਤਾ ਗਿਆ, ਫਿਰ ਉਸ ਐਲਾਨ ਉੱਤੇ ਅਮਲ ਵੀ ਹੋਇਆ ਤੇ ਵੱਡੇ ਪੱਧਰ ਉੱਤੇ ਦੇਸ਼ ਭਰ ਦੇ ਵਿੱਚ ਮਨਾਇਆ ਗਿਆ। ਇੱਥੋਂ ਤੱਕ ਕਿ ਜਿਹੜੀਆਂ ਬਾਹਰਲੀਆਂ ਕੰਟਰੀ ਦੇ ਵਿੱਚ ਜਿੱਥੇ ਸਾਡੇ ਭਾਰਤ ਦੀ ਐਮਬੈਸੀ ਵਗੈਰਾ, ਉੱਥੇ ਵੀ ਇਹ ਸ਼ਰਧਾ ਪੂਰਵਕ ਇਹ ਦਿਹਾੜਾ ਮਨਾਉਣ ਦਾ ਜਿਹੜਾ ਉਤਸ਼ਾਹ ਵੇਖਣ ਨੂੰ ਮਿਲਿਆ। ਪਰੰਤੂ ਧਾਰਮਿਕ ਲਿਹਾਜ਼ ਤੇ ਜਿਹੜਾ ਇੱਕ ਇਤਰਾਜ਼ ਉੱਠਿਆ ਸੀ, ਉਹ ਇਤਰਾਜ਼ ਕੀ ਸੀ, ਕਿਸ ਵੱਲੋਂ ਉਠਾਇਆ ਗਿਆ ਸੀ ਤੇ ਅੱਜ ਦੀ ਤਰੀਕ ਦੇ ਵਿੱਚ ਉਹ ਇਤਰਾਜ਼ ਕਿੱਥੇ ਖੜਾ ਹੈ, ਜਰਾ ਖੋਲਿਓ ਜੀ।
ਜੀ, ਜਿਵੇਂ ਕਿ ਅਸੀਂ ਸਭ ਜਾਣਦੇ ਹਾਂ, ਨੌ ਜਨਵਰੀ ਦੋ ਹਜ਼ਾਰ ਬਾਈ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਨ ਤੇ ਪ੍ਰਧਾਨ ਮੰਤਰੀ ਮੋਦੀ ਨੇ ਇਹ ਐਲਾਨ ਕੀਤਾ ਸੀ ਕਿ ਛੱਬੀ ਦਸੰਬਰ ਨੂੰ ਬੱਚਿਆਂ ਦੀ ਲਾਸਾਨੀ ਸ਼ਹਾਦਤ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਦੀ ਹੋਈ ਹੈ, ਉਹਨੂੰ ਵੀਹ ਵੀਹ ਬਾਲ ਦਿਵਸ ਦੇ ਰੂਪ ਵਿੱਚ ਮਨਾਉਣ ਦਾ ਐਲਾਨ ਕੀਤਾ।
ਜੀ ਹੂੰ ਜੀ ਛੋਟੇ ਸਾਹਿਬਜ਼ਾਦਿਆਂ ਦੀ। ਜੀ ਜੀ ਜੀ।
ਉਸ ਤੋਂ ਬਾਅਦ ਉਹਨਾਂ ਨੇ ਉਸ ਨੂੰ ਬਾਈ ਛੱਬੀ ਦਸੰਬਰ ਦੋ ਹਜ਼ਾਰ ਬਾਈ ਨੂੰ ਮਨਾਇਆ ਵੀ ਉਹਨਾਂ ਨੇ ਆਪਣੇ ਪੱਧਰ ਤੇ।
ਹੂੰ
ਉੱਥੇ ਕੁਝ ਬਹੁਤ ਚੰਗੀਆਂ ਗੱਲਾਂ ਸੀ, ਜਿਹੜਾ ਤਿੰਨ ਸੌ ਬੱਚਿਆਂ ਨੇ ਕੀਰਤਨ ਕੀਤਾ, ਉਹਦੇ ਵਿੱਚ ਪ੍ਰਧਾਨ ਮੰਤਰੀ ਸ਼ਾਮਿਲ ਹੋਏ। ਇਹ ਸਾਡੀ ਕਮਿਊਨਿਟੀ ਲਈ ਜਿੱਥੇ ਤੱਕ ਮੇਰੀ ਨਿੱਜੀ ਰਾਏ ਹੈ ਤਾਂ ਇੱਕ ਮਾਣ ਵਾਲੀ ਗੱਲ ਹੈ।
ਹੂੰ
ਸਾਨੂੰ ਮਹਿਸੂਸ ਹੋਇਆ ਕਿਉਂਕਿ ਇਤਿਹਾਸ 'ਚ ਪਹਿਲੇ ਪ੍ਰਧਾਨ ਮੰਤਰੀ ਸੀ ਜਿਨ੍ਹਾਂ ਨੇ ਕਮ ਸੇ ਕਮ ਇਸ ਇਸ ਮਤਲਬ ਕਦਮ ਵਧਾਇਆ ਇੱਕ ਸਾਡੀ ਕਮਿਊਨਿਟੀ ਦੇ।
ਹੂੰ ਜੀ। ਹੂੰ ਹੂੰ ਹੂੰ
ਪਰ ਜਿੱਥੇ ਤੱਕ ਸਾਡੀਆਂ ਸਿੱਖ ਜਥੇਬੰਦੀਆਂ ਜਾਂ SGPC ਔਰ ਅਕਾਲ ਤਖਤ ਦਾ ਜਦੋਂ ਆਂਦਾ ਇਹਦੇ ਵਿੱਚ ਮਤਲਬ ਮਸਲਾ ਆਂਦਾ, ਤਾਂ ਉਹਨਾਂ ਸਾਰਿਆਂ ਵੱਲੋਂ ਇਹਦਾ ਕਿਤੇ ਦਬਵਾਂ ਤੇ ਕਿਤੇ ਤਿੱਖਾ ਵਿਰੋਧ ਕੀਤਾ ਗਿਆ।
ਹੂੰ
ਤਿੱਖੀ ਸੁਰ 'ਚ ਹੋਇਆ ਵਿਰੋਧ ਔਰ ਕਿਤੇ ਨਾ ਕਿਤੇ ਦਬਵਾਂ ਵਿਰੋਧ ਵੀ ਹੋਇਆ।
ਹੂੰ
ਤਾਂ ਵਿਰੋਧ ਦਾ ਕਾਰਨ ਸੀ ਕਿ ਜਿਹੜੀ SGPC ਦਾ ਮੰਨਣਾ ਹੈ ਕਿ ਸਿੱਖਾਂ ਦੇ ਜਿੰਨੇ ਵੀ ਧਾਰਮਿਕ ਮਾਣ ਮੱਤੇ ਜਾਂ ਫਿਰ ਇਤਿਹਾਸ ਨਾਲ ਛੇੜਛਾੜ ਦੇ ਜਿੰਨੇ ਵੀ ਹੁੰਦੇ ਆ ਮਸਲੇ, ਉਹਨਾਂ ਵਿੱਚ ਅਕਾਲ ਤਖਤ ਦੀ ਮਨਜ਼ੂਰੀ ਜ਼ਰੂਰੀ ਹੈ।
ਹੂੰ ਹੂੰ
ਤਾਂ ਉਹਨਾਂ ਨੇ ਜਦੋਂ ਅਕਾਲ ਤਖਤ ਕੋਲ ਇਹ ਮਸਲਾ ਰੱਖਿਆ ਤਾਂ ਅਕਾਲ ਤਖਤ ਨੇ ਪੰਜ ਸਿੱਖ ਵਿਦਵਾਨਾਂ ਦੀ ਇੱਕ ਕਮੇਟੀ ਬਣਾਈ, ਜਿਹਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ ਇਹ
ਹੂੰ ਹੂੰ ਮੈਂ ਤੁਹਾਨੂੰ ਇੱਕ ਮਿੰਟ ਮੈਮ, ਇਹਦੇ ਚ ਇਤਰਾਜ਼ ਕਿਸ ਤਰ੍ਹਾਂ ਦਾ ਉੱਠਿਆ, ਕੀ ਸੀ ਇਤਰਾਜ਼?
ਜੀ, ਉਹ ਉੱਥੇ ਇਤਰਾਜ਼ ਇਹ ਸੀ ਕਿ ਬੇਸ਼ੱਕ ਇਹ ਅਸੀਂ ਪ੍ਰਧਾਨ ਮੰਤਰੀ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹਾਂ, ਪਰ ਸਾਨੂੰ ਇਸ ਨਾਮਕਰਨ ਨਾਲ ਇਤਰਾਜ਼ ਹੈ।
ਹੂੰ ਹੂੰ
ਇਹ ਜਿਹੜਾ ਬਾਲ ਦਿਵਸ ਨਾਮ ਰੱਖਿਆ, ਇਹਦੇ ਨਾਲ ਇਤਰਾਜ਼ ਹੈ, ਕਿਉਂਕਿ ਜਿਹੜੇ ਸਾਡੇ ਫਤਿਹ ਸਿੰਘ ਔਰ ਜੋਰਾਵਰ ਸਿੰਘ ਜੀ ਜਿਹੜੇ ਸ਼ਹੀਦ ਦੇ, ਮਤਲਬ ਬਹੁਤ ਛੋਟੀ ਉਮਰ 'ਚ ਜਿਹੜੇ ਸਾਡੇ ਗੁਰੂ ਗੋਬਿੰਦ ਸਿੰਘ ਜੀ ਬੱਚੇ ਸ਼ਹੀਦ ਹੋਏ ਨੇ, ਅਸੀਂ ਉਹਨਾਂ ਬੱਚਿਆਂ ਦਾ ਨਹੀਂ, ਬੱਚੇ ਨਹੀਂ ਮੰਨਦੇ, ਕਿਉਂਕਿ ਸਾਡੀ ਕੌਮ
ਹੂੰ ਜੀ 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 ਹੂੰ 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 ਬਾਲ ਨਹੀਂ ਮੰਨਦੇ, ਕਹਿੰਦਾ ਭਾਵ ਕਿ ਅਸੀਂ ਬਾਬੇ ਮੰਨਦੇ ਹਾਂ, ਬਾਪ ਸਤਿਕਾਰ ਵਜੋਂ ਇੱਕ ਵੱਡਾ ਸਤਿਕਾਰ ਦਿੰਦੇ ਜੀ।
ਸਾਡੀ ਜੀ ਸਾਡੀ ਕੌਮ, ਸਾਡੀ ਕਮਿਊਨਿਟੀ ਉਹਨਾਂ ਨੂੰ ਯੋਧਾ ਮੰਨਦੀ ਹੈ ਤੇ ਬਾਬੇ ਮੰਨਦੀ, ਤੇ ਹਮੇਸ਼ਾ ਹੀ ਉਹਨਾਂ ਦੇ ਨਾਮ ਨਾਲ ਅਸੀਂ ਬੜੇ ਮਾਣ ਨਾਲ, ਸਤਿਕਾਰ ਨਾਲ ਬਾਬਾ ਜੋਰਾਵਰ ਸਿੰਘ ਔਰ ਬਾਬਾ ਫਤਿਹ ਸਿੰਘ ਬੋਲਦੇ ਹਾਂ।
ਹੂੰ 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 ਜੀ ਜੀ ਹੂੰ
ਤਾਂ ਇਸ ਕਰਕੇ ਸਭ ਤੋਂ ਵੱਡਾ ਇਤਰਾਜ਼ ਇਹ ਸੀ ਕਿ ਇਹਦਾ ਨਾਮ ਜਿਹੜਾ ਹੈ ਉਹ ਬਾਲ ਦਿਵਸ ਰੱਖਣ ਨਾਲ ਉਹਨਾਂ ਦਾ ਸਤਿਕਾਰ ਘਟਦਾ ਹੈ। ਕਿਤੇ ਨਾ ਕਿਤੇ ਸਿੱਖ ਸੰਸਥਾਵਾਂ ਨੂੰ ਵੀ ਇਸ ਗੱਲ ਦਾ ਇਤਰਾਜ਼ ਸੀ ਕਿ ਬਾਲ ਦਿਵਸ ਦੇ ਨਾਲ ਸਾਡੇ ਸਾਹਿਬਜ਼ਾਦਿਆਂ ਦਾ ਸਤਿਕਾਰ ਘਟਦਾ ਹੈ, ਸਾਡੀ ਕਮਿਊਨਿਟੀ ਦਾ ਸਤਿਕਾਰ ਘਟਦਾ ਹੈ।
ਹੂੰ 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 ਹੂੰ
ਔਰ ਇੱਥੋਂ ਤੱਕ ਕਿ ਕੁਝ ਵਿਦਵਾਨਾਂ ਨੇ ਤਾਂ ਇਹ ਵੀ ਕਿਹਾ ਸੀ ਕਿ ਇਹ ਜਿਹੜੀ ਹੈਗੀ ਹੈ, ਬਲਕਿ SGPC ਦੇ ਪ੍ਰਧਾਨ Harjinder Singh Dhami ਜੀ ਨੇ ਇੱਕ ਵੀ ਦਿੱਤਾ ਸੀ ਬਿਆਨ ਕਿ ਇਹ ਮਨ ਘੜੰਤ ਸਿੱਖ ਰਚਨਾ, ਮਨ ਘੜੰਤ ਇਤਿਹਾਸ ਰਚਨ ਦੀ ਆਦੀ ਹੈ ਜਿਹੜੀ ਮਤਲਬ ਸਰਕਾਰ ਹੈ, ਔਰ ਇਹ ਸਾਡੇ ਇਹਦੇ ਨਾਲ ਇਤਿਹਾਸ ਨਾਲ ਛੇੜਛਾੜ ਕਰਕੇ ਇੱਕ ਕੋਝੀ ਸ਼ਰਾਰਤ ਕਰ ਰਹੀ ਹੈ।
ਜੀ ਹੂੰ ਹੂੰ
ਇਹ ਜਿਹੜਾ ਇਹਨਾਂ ਦਾ ਮਤਲਬ ਤਰੀਕਾ ਹੈ, ਸ਼ਰਾਰਤ ਹੈ।
ਹੂੰ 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 ਜੀ
ਤੇ ਫਿਰ ਇਹਨਾਂ ਨੇ ਗਿਆਰਾਂ ਅਕਤੂਬਰ ਦੋ ਹਜ਼ਾਰ ਬਾਈ ਨੂੰ ਸਾਡੇ ਜਿਹੜੇ ਅਕਾਲ ਤਖਤ ਤੋਂ ਇੱਕ ਮਤਾ ਪਾਸ ਹੋਇਆ ਸੀ ਕਿ ਠੀਕ ਹੈ, ਸਾਨੂੰ ਸਾਨੂੰ ਮਾਣ ਹੋਏਗਾ ਜੇ ਤੁਸੀਂ ਇਸ ਦਿਵਸ,
ਹੂੰ ਹੂੰ ਕਹਿਣ ਦਾ ਭਾਵ ਕਿ ਇਹ ਮਾਮਲਾ SGPC ਤੋਂ ਜਾਂ ਧਾਰਮਿਕ ਲਿਹਾਜ਼ ਤੋਂ ਹੁੰਦਾ ਹੁੰਦਾ ਅਕਾਲ ਤਖਤ ਸਾਹਿਬ ਕੋਲ ਪਹੁੰਚ ਚੁੱਕਾ ਸੀ। ਜੀ
ਕਿਉਂਕਿ ਅਕਾਲ ਤਖਤ ਤੋਂ ਬਿਨਾਂ ਤਾਂ ਸੰਭਵ ਹੀ ਨਹੀਂ SGPC ਦਾ ਕੋਈ ਫੈਸਲਾ ਲੈਣਾ, ਫੈਸਲਾ ਲੈਣਾ ਹੈ ਨਾ।
ਹੂੰ ਜੀ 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 ਠੀਕ ਹੈ। ਹੂੰ ਹੂੰ
ਤੇ ਅਕਾਲ ਤਖਤ ਤੋਂ ਹੀ ਮਤਾ ਪਾਸ ਕੀਤਾ ਗਿਆ ਕਿ ਇਹਦਾ ਨਾਮ ਜਿਹੜਾ ਹੈ ਤੁਸੀਂ, ਅਸੀਂ ਨਾਮ ਸੁਝਾਉਂਦੇ ਹਾਂ, ਤੁਸੀਂ ਨਾਮ ਸਾਹਿਬਜ਼ਾਦੇ ਸ਼ਹਾਦਤ ਦਿਵਸ।
ਹੂੰ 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 ਜੀ
ਤੇ ਇਹ ਇਹ ਫਿਰ ਧਾਮੀ ਸਾਹਿਬ ਇਹ ਮਤਾ ਲੈ ਕੇ ਕੇਂਦਰ ਸਰਕਾਰ ਕੋਲ ਗਏ ਤੇ ਕੇਂਦਰ ਸਰਕਾਰ ਸਰਕਾਰ ਨੇ ਪਹਿਲਾਂ ਇਸ ਨੂੰ ਟਾਲਿਆ ਤੇ ਫਿਰ ਇੱਕ ਨਾਲ ਇਹਦਾ ਇਹਦਾ ਨਾਮ ਬਦਲਣ ਤੋਂ ਇਨਕਾਰ ਕਰ ਦਿੱਤਾ।
ਹੂੰ ਹੂੰ
ਉਸ ਤੋਂ ਬਾਅਦ
ਅੱਛਾ, ਕੇਂਦਰ ਸਰਕਾਰ ਕਹਿੰਦਾ ਭਾਵ ਕਿ ਜਿਹੜਾ ਨਾਮਕਰਨ ਜਿਹੜਾ ਕੇਂਦਰ ਸਰਕਾਰ ਨੇ ਆਪ ਡਿਸਾਈਡ ਕੀਤਾ, ਉਹਨਾਂ ਨੇ ਕਿਹਾ ਵੀ ਉਹੀ ਹੈ ਜਿਹੜਾ ਤੁਹਾਡੇ ਵੱਲੋਂ ਜੋ ਵੀ ਫੈਸਲਾ ਆ ਰਿਹਾ ਜਾਂ ਜਿਸ ਤਰ੍ਹਾਂ ਦਾ ਵੀ ਇਤਰਾਜ਼ ਹੈ ਉਹਦੇ ਤੋਂ ਮਨਾ ਕਰ ਦਿੱਤਾ ਗਿਆ।
ਜੀ,
ਜੀ।
ਔਰ ਔਰ ਤੁਸੀਂ ਨੋਟਿਸ ਕੀਤਾ ਕਿ ਉਹਨਾਂ ਨੇ ਅੱਗੇ ਚੱਲ ਕੇ ਅਕਤੂਬਰ ਤੋਂ ਅੱਗੇ ਚੱਲ ਕੇ ਛੱਬੀ ਦਸੰਬਰ ਨੂੰ ਵੀਰ ਬਾਲ ਦਿਵਸ ਦੇ ਰੂਪ 'ਚ ਹੀ ਮਨਾਇਆ।
ਹੂੰ ਹੂੰ
ਕੇਂਦਰ ਨੇ ਇਸ ਨੂੰ ਅਲੱਗ-ਅਲੱਗ ਸਟੇਟਸ ਦੇ ਵਿੱਚ ਛੁੱਟੀ ਕੀਤੀ।
ਹੂੰ ਜੀ ਜੀ ਹੂੰ
ਇਹ ਇਹ ਬਹੁਤ ਚੰਗੀ ਗੱਲ ਹੈ ਕਿ ਪੂਰੇ India ਵਿੱਚ ਛੁੱਟੀ ਕੀਤੀ ਗਈ, ਪਰ ਮਨਾਇਆ ਵੀਰ ਬਾਲ ਦਿਵਸ ਦੇ ਰੂਪ 'ਚ ਹੀ ਗਿਆ ਇਸ ਦਿਨ ਨੂੰ।
ਹੂੰ ਹੂੰ ਜੀ ਜੀ
ਔਰ ਹਾਂਜੀ, ਔਰ ਫਿਰ ਜਿਵੇਂ ਕਿ ਹਰ ਮਸਲੇ ਦੇ, ਹਰ ਫੈਸਲੇ ਦੇ ਕੁਝ ਨੈਗੇਟਿਵ ਪੁਆਇੰਟ ਹੁੰਦੇ ਆ, ਕੁਝ ਪੋਜ਼ਿਟਿਵ ਹੁੰਦੇ ਆ।
ਹੂੰ ਹੂੰ ਹੂੰ
ਪੋਜ਼ਿਟਿਵ ਆਏ ਸਾਹਮਣੇ, ਉਹ ਮੈਨੂੰ ਲੱਗਦਾ ਤੁਸੀਂ ਵੀ ਗੱਲ ਕਰ ਰਹੇ ਸੀ ਕਿ ਸਾਊਥ ਵਿੱਚ ਜਿਵੇਂ ਲੋਕਾਂ ਨੂੰ ਪਤਾ ਚੱਲਿਆ ਸਾਡੇ ਇਸ ਇਸ ਇੰਨੀ ਮਹਾਨ ਸ਼ਹਾਦਤ ਦਾ, ਇੰਨੇ ਵੱਡੇ ਯੋਗਦਾਨ ਦਾ ਪਤਾ ਚੱਲਿਆ ਲੋਕਾਂ ਨੂੰ।
ਹੂੰ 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 ਹੂੰ
ਇਹ ਸਾਡੇ ਲਈ ਚੰਗੀ ਗੱਲ ਸੀ, ਇਸ ਫੈਸਲੇ ਨਾਲ ਇੱਕ ਚੰਗਾ ਆਊਟਪੁੱਟ ਨਿਕਲ ਕੇ ਆਇਆ। ਪਰ ਦੂਜੇ ਪਾਸੇ ਸਿੱਖ ਭਾਵਨਾਵਾਂ ਨੇ ਆਪਣੇ ਆਪ ਨੂੰ ਆਹਤ ਵੀ ਮਹਿਸੂਸ ਕੀਤਾ, ਕਿਉਂਕਿ ਉਹਨਾਂ ਦੀ ਮੰਗ ਨਹੀਂ ਮੰਨੀ ਗਈ।
ਹੂੰ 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 ਹੂੰ
ਤੇ ਫਿਰ ਇੱਥੇ ਕੁਝ ਜਿਹੜੇ ਸੀਗੇ ਸਾਡੀਆਂ ਸਿੱਖ ਸੰਸਥਾਵਾਂ, ਜਿਵੇਂ ਦਲ ਖਾਲਸਾ ਸੀਗਾ ਜਾਂ ਫਿਰ ਕੁਝ ਮੈਂਬਰ ਸੀਗੇ SGPC ਦੇ, ਉਹਨਾਂ ਨੇ ਇਸ ਨੂੰ ਨਾ ਸਿਰਫ ਨਾ ਬਰਦਾਸ਼ਤ ਕਰਨ ਵਾਲਾ, ਸਿੱਖੀ ਸਿਧਾਂਤਾਂ ਨਾਲ ਔਰ ਸਿੱਖ ਇਤਿਹਾਸ ਨਾਲ ਨਾ ਬਰਦਾਸ਼ਤ ਕਰਨ ਵਾਲੀ ਛੇੜਛਾੜ ਦੱਸਿਆ ਔਰ ਬੱਚਿਆਂ ਦੀ ਖੇਡ ਬਣਾ ਕੇ ਰੱਖ ਦਿੱਤਾ।
ਹੂੰ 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 ਜੀ ਹੂੰ ਹੂੰ ਹੂੰ
ਇਦਾਂ ਦਾ ਇੱਕ ਬਿਆਨ ਇੱਕ SGPC ਦੀ ਮੈਂਬਰ ਨੇ ਦਿੱਤਾ ਸੀਗਾ। ਤਾਂ ਇਹਨਾਂ ਚੀਜ਼ਾਂ ਨੂੰ ਬਾਅਦ ਵਿੱਚ ਇਹਨਾਂ ਨੇ ਪੂਰੇ ਤੌਰ ਤੇ ਰੱਦ ਦਿੱਤਾ।
ਹੂੰ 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 ਜੀ ਹੂੰ
SGPC ਨੇ ਔਰ ਅਕਾਲ ਤਖਤ ਨੇ ਇਹਨੂੰ ਨਾ ਮਨਜ਼ੂਰ ਕਰਦੇ ਹੋਏ ਇਹ ਫੈਸਲੇ ਨੂੰ ਇਹਨਾਂ ਨੇ ਰੱਦ ਦਿੱਤਾ ਸੀ, ਪਰ
ਕਹਿਣ ਦਾ ਭਾਵ ਕਿ ਜਿਹੜਾ ਕੇਂਦਰ ਸਰਕਾਰ ਵੱਲੋਂ ਫੈਸਲਾ ਸੀ ਨਾਮਕਰਨ ਦਾ ਵੀਰ ਬਾਲ ਦਿਹਾੜਾ ਜਾਂ ਵੀਰ ਬਾਲ ਦਿਵਸ, SGPC ਵੱਲੋਂ ਜਾਂ ਧਾਰਮਿਕ ਲਿਹਾਜ਼ ਉੱਤੇ ਉਹਨੂੰ ਰੱਦ ਕੀਤਾ ਗਿਆ,
ਨਾ ਮਨਜ਼ੂਰ ਕੀਤਾ, ਰੱਦ ਜੀ।
ਨਾਮਜ਼ੂਰ। ਠੀਕ ਹੈ, ਠੀਕ ਹੈ। ਹੁਣ ਦੇ ਹਾਲਾਤ ਦੇ ਵਿੱਚ ਕੀ ਕਹਿਣ ਦਾ ਭਾਵ ਕਿ SGPC ਵੱਲੋਂ ਮਤਲਬ ਜਿਹੜੀ ਮੰਗ ਰੱਖੀ ਗਈ, ਜਿਹੜਾ ਇਤਰਾਜ਼ ਕੀਤਾ ਗਿਆ, ਕੇਂਦਰ ਸਰਕਾਰ ਵੱਲੋਂ ਉਹਦੇ ਤੇ ਮਨਾ ਕੀਤਾ ਗਿਆ, ਕਹਿਣ ਦਾ ਭਾਵ ਇੱਕ ਤਰ੍ਹਾਂ ਜਾਂ ਸਾਇਲੈਂਟ ਸਾਰਾ ਕੁਝ ਰੱਖ ਲਿਆ ਗਿਆ। ਹੁਣ ਇਹ ਕਿੱਥੇ ਖੜਾ ਹੈ ਸਾਰਾ ਕੁਝ?
ਮੈਨੂੰ ਇਹ ਲੱਗਦਾ ਹੈ ਜਿਵੇਂ ਪ੍ਰਧਾਨ ਮੰਤਰੀ ਮੋਦੀ ਸਿੱਖ ਨੂੰ ਨਾਲ ਲੈ ਕੇ ਚੱਲਣ ਦਾ ਸੋਚਦੇ ਹੈ, ਹਮੇਸ਼ਾ ਕੋਸ਼ਿਸ਼ ਕਰਦੇ ਆ, ਕਿਉਂਕਿ ਸਿਆਸਤ ਇੱਕ ਅਲੱਗ ਚੀਜ਼ ਹੈ, ਹੈ ਨਾ?
ਹੂੰ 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 ਜੀ ਜੀ ਹੂੰ
ਕਿਸੇ ਕਮਿਊਨਿਟੀ ਨੂੰ ਸਾਥ ਲੈ ਕੇ ਚੱਲਣ ਦਾ ਜਿਹੜਾ ਉਹਨਾਂ ਦਾ ਇਰਾਦਾ ਮੈਂ ਮੈਂ ਦੇਖਦੀ ਹਾਂ, ਮੈਨੂੰ ਲੱਗਦਾ ਹੈ ਕਿ ਉਹ ਇਸ ਵਾਰ ਸ਼ਾਇਦ, ਹੋ ਸਕਦਾ ਹੈ ਮੇਰੀ ਬਹੁਤ ਛੋਟੀ ਜਿਹੀ ਗੱਲ ਹੋਵੇ, ਪਰ ਮੈਨੂੰ ਲੱਗਦਾ ਕਿ ਇਸ ਵਾਰੀ ਸ਼ਾਇਦ ਉਹ ਇਹਦੇ ਤੇ ਦੁਬਾਰਾ ਵਿਚਾਰ ਕਰਨਗੇ।
ਹੂੰ ਹੂੰ ਹੂੰ
ਔਰ ਕਿਉਂਕਿ ਪ੍ਰੋਬਲਮ ਵੀ ਕੀ ਹੈ, ਜੇ ਅਸੀਂ ਸਾਹਿਬਜ਼ਾਦੇ ਸ਼ਹਾਦਤ ਦਿਵਸ ਰੱਖ ਦਿੰਦੇ ਆ ਤਾਂ ਇਹਦੇ ਚ ਪ੍ਰੋਬਲਮ ਵੀ ਕੀ ਹੈ?
ਹੂੰ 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 ਹੂੰ
ਮੈਨੂੰ
ਜਾਂ ਨਾਲ ਬਾਬੇ ਸ਼ਬਦ ਅੰਕਿਤ ਕੀਤਾ ਜਾ ਸਕਦਾ ਹੈ। ਜੀ।
ਹਾਂਜੀ, ਜਾਂ ਬਾਬੇ, ਪਰ ਬਾਬੇ ਸ਼ਬਦ ਕਿਉਂਕਿ ਉਹ ਇੱਕ ਕਮਿਊਨਿਟੀ ਤੱਕ ਸੀਮਿਤ ਰਹਿ ਜਾਂਦਾ ਹੈ।
ਹੂੰ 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 ਜੀ ਜੀ ਜੀ
ਸਾਹਿਬਜ਼ਾਦੇ ਸ਼ਬਦ ਹੈ ਜਿਹੜਾ, ਇਹ ਆਲ India, ਆਲ ਵਰਲਡ ਨੂੰ ਮੈਨੂੰ ਲੱਗਦਾ ਹੈ ਈਜ਼ੀਲੀ ਸੰਬੋਧਨ ਹੈ, ਬਲਕਿ ਹੈ ਈਜ਼ੀ ਸੰਬੋਧਨ ਹੈ।
ਹੂੰ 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 ਹੂੰ
ਤਾਂ ਮੈਨੂੰ ਲੱਗਦਾ ਹੈ ਮੈਂ ਮੈਂ ਇਸ ਪੱਖ 'ਚ ਵੀ ਹਾਂ ਔਰ ਮੇਰੀ ਅਰਦਾਸ ਵੀ ਹੈ ਕਿ ਇਹ ਹੋ ਜਾਏ ਤਾਂ ਬੜੀ ਚੰਗੀ ਗੱਲ ਹੈ ਸਾਡੀ ਕਮਿਊਨਿਟੀ ਲਈ, ਸਾਨੂੰ ਜ਼ਿਆਦਾ ਹੋਵੇਗਾ ਇਸ ਚੀਜ਼ ਦਾ ਔਰ ਅਸੀਂ ਸ਼ੁਕਰਗੁਜ਼ਾਰ ਵੀ ਹੋਵਾਂਗੇ ਪ੍ਰਧਾਨ ਮੰਤਰੀ ਜੀ ਦੇ ਜੇਕਰ ਉਹ ਸਾਹਿਬਜ਼ਾਦੇ ਸ਼ਹਾਦਤ ਦਿਵਸ ਰੱਖ ਦਿੰਦੇ ਨੇ।
ਹੂੰ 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 ਪ੍ਰਿੰਸੀਪਲ ਮੈਮ, ਤੁਹਾਡੇ ਕਹਿਣ ਦਾ ਭਾਵ ਕਿ ਜਿਹੜਾ ਇਤਰਾਜ਼ ਸੀਗਾ ਉਹ ਹਾਲੇ ਉੱਥੇ ਖੜਾ ਹੈ। ਅੱਗੇ ਕੇਂਦਰ ਸਰਕਾਰ ਜੇ ਫੈਸਲਾ ਚਾਹੇ ਦੁਬਾਰਾ ਲੈ ਵੀ ਸਕਦੀ ਹੈ।
ਕਿਤੇ ਨਾ ਕਿਤੇ ਮੈਂ ਮੈਂ ਇੱਕ ਦਿਨ ਪੜ੍ਹ ਰਹੀ ਸੀ ਕਿ ਇਹਦੇ ਤੇ ਦੁਬਾਰਾ ਵਿਚਾਰ ਕਰਨ ਦੀ ਥੋੜੀ ਜਿਹੀ ਗੁੰਜਾਇਸ਼ ਹੈਗੀ ਹੈ।
ਹੂੰ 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 ਜੀ ਜੀ
ਜੀ, ਤੇ ਮੈਨੂੰ ਉਮੀਦ ਹੈ ਕਿ ਇਹ ਬਦਲੇਗਾ, ਨਾਮ ਬਦਲੇਗਾ।
ਦੂਜੇ ਦੂਸਰੇ ਪਾਸੇ ਇਹ ਮਤਲਬ ਹੁਣ ਦਸੰਬਰ ਦੇ ਵਿੱਚ ਇਹ ਦਿਹਾੜਾ ਫਿਰ ਇੰਨੇ ਦਿਨੀ ਅਗਲੇ ਸਮੇਂ ਆਉਣ ਵਾਲਾ ਕਿ ਕਿਉਂਕਿ ਜਿਹੜਾ ਸ਼ਹਾਦਤ ਦਾ ਸਫ਼ਰ ਸੀ ਉਹ ਸ਼ੁਰੂ ਹੋ ਗਿਆ ਤੇ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਦਾ ਅੱਜ ਜਨਮ ਦਿਹਾੜਾ ਵੀ।
ਜੀ। ਅੱਛਾ
ਇਸ ਤੋਂ ਬਾਅਦ ਅੱਗੇ ਜਿਹੜੀਆਂ ਆਗਮਨ ਪੁਰਬ ਤੋਂ ਬਾਅਦ ਦੀਆਂ ਸ਼ਹੀਦੀਆਂ ਦੇ ਜਿਹੜੇ ਵੱਖ-ਵੱਖ ਪੁਰਬ ਉਹ ਅਗਲੇ ਸਮੇਂ ਆ ਰਹੇ ਨੇ। ਭਾਰਤ ਸਰਕਾਰ ਹੁਣ ਦੁਬਾਰਾ ਇਸ ਮਾਮਲੇ ਤੇ ਕਿਵੇਂ ਦੇਖਦੀ ਹੈ ਕਿ ਇਹਨੂੰ ਵੀਰ ਬਾਲ ਦਿਵਸ ਵਜੋਂ ਹੀ ਮਨਾਏਗੀ ਜਾਂ ਕਿ ਕੁਝ ਇਹਦੇ ਵਿੱਚ ਜਿਹੜਾ ਨਾਮਕਰਨ ਹੈ ਉਹਦੇ ਚੇਂਜ ਕਰ ਕਰ ਸਕਦੀ ਹੈ। ਇਹਦਾ ਇੱਕ ਵੱਖਰਾ ਪਹਿਲੂ ਕਿ ਇਤਰਾਜ਼ ਚਲੋ ਧਾਰਮਿਕ ਲਿਹਾਜ਼ ਤੇ ਉੱਠਿਆ, ਇਹਦੇ ਜਿਹੜੇ ਵੱਡੇ ਫਾਇਦੇ ਹੋਏ ਜਿਵੇਂ ਕਿ ਸਿੱਖ ਧਰਮ ਨੂੰ ਤਾਂ ਭਾਵੇਂ ਦੂਰ ਦੂਰ ਤੱਕ ਜਾਣਿਆ ਵੀ ਜਾਂਦਾ ਕੌਮਾਂਤਰੀ ਪੱਧਰ ਉੱਤੇ ਵੀ, ਸਾਡੇ ਭਾਰਤ ਦੇ ਵਿੱਚ ਦੱਖਣ ਸਾਈਡ ਉੱਤੇ ਭਾਵੇਂ ਸਿੱਖ ਧਰਮ ਨੂੰ ਮੂਲ ਰੂਪ ਵਿੱਚ ਜਾਣਿਆ ਜਾਂਦਾ ਸੀ, ਪਰੰਤੂ ਜਿਹੜੀਆਂ ਬਰੀਕੀਆਂ ਸਨ, ਪੇਚੀਦਗੀਆਂ ਜਿਹੜੀਆਂ ਸ਼ਹਾਦਤ ਦੀਆਂ, ਛੋਟੇ ਸਾਹਿਬਜ਼ਾਦਿਆਂ ਦੀ ਇੱਕ ਲਾਸਾਨੀ ਸ਼ਹਾਦਤ, ਉਹਨੂੰ ਵੀ ਜਾਣਿਆ ਗਿਆ।
ਜੀ।
ਤੇ ਇੱਥੋਂ ਤੱਕ ਕਿ ਜੀ
ਮੈਂ ਇੱਥੇ ਇੱਥੇ ਪਲੀਜ਼ ਮੈਂ ਤੁਹਾਨੂੰ ਦੱਸਦੀ ਹਾਂ ਕਿ ਮੇਰਾ ਜਨਮ ਹਰਿਆਣੇ ਤੋਂ ਹੈ, ਕੁਰੂਕਸ਼ੇਤਰ ਤੋਂ, ਔਰ ਅਸੀਂ ਸਿਰਫ ਇੰਨਾ ਜਾਣਦੇ ਹੁੰਦੇ ਸੀ ਆਪਣੇ ਬਚਪਨ 'ਚ ਕਿ ਸਰਹੰਦ ਕੋਈ ਮੇਲਾ ਲੱਗਦਾ ਹੈ।
ਜੀ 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 ਹੂੰ
ਮੈਨੂੰ ਸ਼ਰਮ ਆਉਂਦੀ ਹੈ, ਸਿੱਖ ਫੈਮਿਲੀ 'ਚ ਕੇ, ਸਿੱਖ ਕਮਿਊਨਿਟੀ 'ਚ ਪੈਦਾ ਹੋ ਕੇ ਸਾਡੇ ਲਈ ਸਰਹੰਦ, ਮੇਰੇ ਦਾਦਾ ਜੀ, ਅਸੀਂ ਇਹ ਸੁਣਦੇ ਹੁੰਦੇ ਸੀ ਕਿ ਸਰਹੰਦ ਦੇ ਮੇਲੇ ਤੇ ਜਾਣਾ ਮੇਰੇ ਦਾਦਾ ਜੀ ਨੇ।
ਹੂੰ ਜੀ ਜੀ ਹੂੰ ਹੂੰ
ਇਸ ਤੋਂ ਅੱਗੇ ਹਾਂਜੀ, ਹਰਿਆਣੇ 'ਚ ਸਰਹੰਦ ਦਾ ਮੇਲਾ ਕਿਹਾ ਜਾਂਦਾ ਸੀਗਾ, ਸਭਾ।
ਜਾਂ ਸਭਾ ਕਿਹਾ ਜਾਂਦਾ ਸੀ। ਹਾਂਜੀ ਜੀ ਜੀ ਹਾਂ ਨਹੀਂ, ਉਹ ਐਕਚੁਅਲੀ ਸਰਹੰਦ ਦੇ ਨੇੜੇ ਤੇੜੇ ਆਲੇ ਦੁਆਲੇ ਜਿਹੜੇ ਜ਼ਿਲ੍ਹੇ ਨੇ ਜਾਂ ਉੱਥੇ ਸਭਾ ਹੀ ਮੰਨਿਆ ਜਾਂਦਾ, ਵੈਸੇ ਵੀ ਸਭਾ ਹੀ ਸੋਗ ਵਜੋਂ ਸੀ।
ਜੀ
ਹਾਂ, ਤੁਹਾਡੇ ਵਾਲੀ ਗੱਲ ਠੀਕ ਹੈ ਕਿ ਦੂਰ ਦਰਾੜ ਜਦੋਂ ਇਹਨੂੰ ਇੱਕ ਮੇਲੇ ਵਜੋਂ ਹੀ ਪੇਸ਼ ਕੀਤਾ ਜਾਂਦਾ ਰਿਹਾ।
ਤੇ ਹੁਣ ਜਦੋਂ ਛੁੱਟੀ ਹੈ
ਇਹ ਮੇਲੇ ਦੇ ਇਤਰਾਜ਼ ਵੀ ਸਮੇਂ-ਸਮੇਂ ਉੱਠਦੇ ਰਹੇ। ਕਿਸੇ ਸਮੇਂ ਇੱਥੇ ਬੜੇ ਪਕਵਾਨ, ਜਲੇਬੀਆਂ ਤਾਂ ਕਈ ਤਰ੍ਹਾਂ ਦੇ ਜਿਹੜੇ ਚੱਲਦੇ ਸੀ, ਉਹਦੇ ਤੇ ਵੀ ਹੁਣ ਹੌਲੀ ਹੌਲੀ ਰੋਕ ਲੱਗੀ ਹੈ।
ਜੀ,
ਕਹਿਣ ਦਾ ਭਾਵ ਜਿਹੜਾ ਹਾਂਜੀ ਹੂੰ
ਹਾਂਜੀ ਹਾਂਜੀ, ਉਹਦਾ ਇਹ ਵੀ ਹੈ ਕਿ ਸੋਸ਼ਲ ਮੀਡੀਆ ਦਾ ਇੱਕ ਪਲੱਸ ਪੁਆਇੰਟ ਹੈ ਕਿ ਇਹਦੇ ਨਾਲ ਚੇਤਨਾ ਆਈ, ਲੋਕਾਂ ਵਿੱਚ ਚੇਤਨਾ ਆਈ, ਉਹਨਾਂ ਨੇ ਆਪਣੇ ਆਲੇ ਦੁਆਲੇ ਨੂੰ ਜਾਗਰਿਤ ਕੀਤਾ, ਬੱਚਿਆਂ ਨੂੰ ਪਤਾ ਚੱਲਿਆ।
ਹੂੰ ਹੂੰ
ਪਰ ਜਦ ਜਿੱਥੇ ਤੱਕ ਮੈਂ ਆਪਣੀ ਗੱਲ ਕਰਦੀ ਹਾਂ, ਜਿਹੜਾ ਇਹਦਾ ਪਲੱਸ ਪੁਆਇੰਟ ਹੈ, ਅੱਜ ਜਦੋਂ ਜਦੋਂ ਹਰਿਆਣੇ ਵਿੱਚ ਛੁੱਟੀ ਹੋਏਗੀ, ਛੁੱਟੀ ਦਾ ਕਾਰਨ ਦੱਸਿਆ ਜਾਏਗਾ, ਤਾਂ ਉੱਥੇ ਦੇ ਬੱਚੇ ਬੱਚੇ ਤੱਕ ਇਹ ਮੈਸੇਜ ਜਾਏਗਾ ਕਿ ਸਾਡੇ ਬਾਬਾ ਫਤਿਹ ਸਿੰਘ ਜੀ ਤੇ ਬਾਬਾ ਜ਼ੋਰਾਵਰ ਸਿੰਘ ਜੀ ਇਹ ਇੱਕ ਬਹੁਤ ਵੱਡੀ ਸਾਡੀ ਮਤਲਬ ਸਾਨੂੰ ਦੇਣ ਹੈ ਸਾਡੇ ਕਮਿਊਨਿਟੀ ਨੂੰ, ਔਰ ਇਹ ਇਹਦਾ ਮੈਂ ਸਵਾਗਤ ਕਰਦੀ ਹਾਂ।
ਹੂੰ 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 ਹੂੰ
ਮੈਨੂੰ ਬਹੁਤ ਚੰਗਾ ਲੱਗਦਾ ਕਿ
ਇਦਾਂ ਇਦਾਂ ਹੀ ਨਾਗਾਲੈਂਡ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ, ਤਾਮਿਲਨਾਡੂ ਦੇ ਵਿੱਚ ਜਿਹੜੇ ਹੋਰ ਰਾਜ ਨੇ, ਕਹਿਣ ਦਾ ਭਾਵ ਕਿ ਉਹਨਾਂ ਦੀ ਭਾਸ਼ਾ ਵੀ ਵੱਖਰੀ ਹੈ, ਬੋਲੀ ਵੀ ਵੱਖਰੀ ਹੈ, ਪਰੰਤੂ ਜਦੋਂ ਕੌਮੀ ਦਿਹਾੜਾ ਉਹ ਉਹਨਾਂ ਨੂੰ ਮਨਾਉਣ ਦਾ ਜਿਹੜਾ ਉਹ ਪਾਬੰਦ ਹੋਣਗੇ, ਛੁੱਟੀ ਵੀ ਕਰਨੀ ਪੈਗੀ, ਇਹਦੇ ਤੇ ਸੈਮੀਨਾਰ ਹੋਣਗੇ, ਗੋਸ਼ਟੀਆਂ ਹੋਣਗੀਆਂ, ਤਾਂ ਇਹ ਜਿਹੜਾ ਇਹ ਪ੍ਰਚਾਰ ਹੈ, ਜਿਹੜਾ ਇਹ ਸਾਰਾ ਕੁਝ ਸ਼ਹਾਦਤ ਦਾ ਇੱਕ ਵੱਡਾ ਮਸਲਾ ਇੱਕ ਲਾਸਾਨੀ ਪੱਧਰ ਉੱਤੇ ਜਾਣਿਆ ਜਾਂਦਾ, ਤਾਂ ਉਹਨਾਂ ਤੱਕ ਅਪਰੋਚ ਕਰੇਗਾ, ਪਹੁੰਚੇਗਾ।
ਜੀ ਜੀ ਹਾਂ ਹਾਂ ਹਾਂਜੀ ਜੀ
ਇੱਕ ਜਦੋਂ ਪ੍ਰਧਾਨ ਮੰਤਰੀ Narendra Modi ਹੋਰਾਂ ਨੇ ਇਹਦੇ ਉੱਤੇ ਐਲਾਨ ਕੀਤਾ ਤਾਂ ਇੱਕ ਉਹਨਾਂ ਦਾ ਬਹੁਤ ਸੋਹਣਾ ਹੀ ਤਕਰੀਰ ਸੀ ਇਸ ਸਾਰੇ ਮਾਮਲੇ ਉੱਤੇ ਪਹਿਲੀ ਵਾਰ, ਸ਼ਾਇਦ ਉਹ ਤੁਹਾਨੂੰ ਯਾਦ ਹੋਏਗੀ।
ਹਾਂਜੀ
ਹਾਂਜੀ।
ਉਹਨਾਂ ਨੇ ਇਹ ਨੌ ਜਨਵਰੀ ਦੋ ਹਜ਼ਾਰ ਬਾਈ ਨੂੰ ਜਿਹੜਾ ਲੈਕਚਰ ਸੀ ਉਹਨਾਂ ਦਾ, ਉਹ ਮੈਨੂੰ ਬਹੁਤ ਸੋਹਣਾ ਲੱਗਦਾ ਹੈ, ਬਹੁਤ ਸੋਹਣੇ ਸ਼ਬਦ ਸੀਗੇ ਉਹਨਾਂ ਦੇ ਕਿ ਇਹ ਸੀਗਾ ਧਿਆਨ ਚੰਦ ਨੈਸ਼ਨਲ ਸਟੇਡੀਅਮ, ਉਹਦੇ ਵਿੱਚ ਇਹ ਲੈਕਚਰ ਦਿੱਤਾ ਸੀ ਉਹਨਾਂ ਨੇ।
ਹੂੰ ਜੀ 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 ਦਿੱਲੀ, ਹਾਂ ਠੀਕ ਹੈ।
ਤੇ ਉਹਨਾਂ ਨੇ ਕਿਹਾ ਸੀ ਕਿ ਵੀਰ ਬਾਲ ਦਿਵਸ ਹਮੇਂ ਯਾਦ ਦਿਲਾਏਗਾ ਕਿ शौर्य की पराकाष्ठा दिखाने के लिए कम उम्र कोई मायने नहीं रखती।
ਹੂੰ ਹੂੰ
और ਅਗਲੀ ਲਾਈਨ ਉਹਨਾਂ ਦੀ ਸੀ ਕਿ विश्व को पता चलेगा, जब हम ये दिन मनाएंगे तो विश्व भर को पता चलेगा कि गुरु गोबिंद सिंह औरंगजेब के सामने पहाड़ की तरह खड़े हो गए।
ਹੂੰ ਹੂੰ
ਔਰ ਮੈਂ ਬੜਾ ਮਤਲਬ ਸਾਨੂੰ ਸਾਡੇ ਵਿੱਚ ਬੜਾ ਜੋਸ਼ ਭਰਦਾ ਹੈ, ਇਹ ਗੱਲ ਬੜੀ ਚੰਗੀ ਲੱਗਦੀ ਸਾਨੂੰ ਜਦੋਂ ਅਸੀਂ ਏਦਾਂ ਪ੍ਰਧਾਨ ਮੰਤਰੀ ਦੇ ਮੂੰਹੋਂ ਸੁਣਦੇ ਹਾਂ।
ਹੂੰ ਜੀ ਹੂੰ ਹੂੰ ਹਾਂ, ਜਦੋਂ ਤੁਸੀਂ ਇੱਕ ਆਪਣੀ ਕਮਿਊਨਿਟੀ ਪੱਧਰ ਤੇ ਇਹਨੂੰ ਲਓਗੇ ਤਾਂ ਨੈਚੁਰਲੀ ਹੈ ਕਿ ਤੁਹਾਨੂੰ ਲੱਗੂਗਾ ਕੋਈ ਸਾਡੀ ਗੱਲ ਹੋ ਰਹੀ ਹੈ। ਇੱਦਾਂ ਕਹਿਣ ਦਾ ਭਾਵ ਕਿ ਇੱਕ ਕਮਿਊਨਿਟੀ ਦੀ ਗੱਲ ਜਦੋਂ ਆਦਾਨ ਪ੍ਰਦਾਨ ਬਾਕੀ ਕਮਿਊਨਿਟੀ ਤੇ ਜਾਏਗੀ ਤਾਂ ਇਹਦਾ ਜਿਹੜਾ ਇਹੀ ਹੈ ਪ੍ਰਚਾਰ ਤੇ ਪ੍ਰਸਾਰ, ਸ਼ਾਇਦ ਜਿਹੜਾ ਹੁਣ ਤੱਕ SGPC ਵੱਲੋਂ ਜਾਂ ਧਾਰਮਿਕ ਲਿਹਾਜ਼ ਦੀਆਂ ਜਿਹੜੀ ਜਥੇਬੰਦੀਆਂ ਵੱਲੋਂ ਉਹ ਹੁਣ ਤੱਕ ਦੇਸ਼ ਦੇ ਦੂਜੇ ਪੱਧਰ ਉੱਤੇ ਨਾ ਪਹੁੰਚਾਇਆ ਜਾ ਸਕਿਆ ਹੋਵੇ, ਤੇ ਜਦੋਂ ਸਰਕਾਰੀ ਪੱਧਰ ਉੱਤੇ ਜਦੋਂ ਕੋਈ ਵੀ ਰੁਝਾਨ ਤੁਰਦਾ ਹੈ, ਪ੍ਰੋਗਰਾਮ ਹੁੰਦਾ ਹੈ, ਤਾਂ ਉਹਦਾ ਘੇਰਾ ਵਿਆਪਕ ਹੁੰਦਾ ਜੀ।
ਜੀ। ਸਰਕਾਰੀ ਪੱਧਰ ਉੱਤੇ ਔਰ ਸਰਕਾਰੀ ਪੱਧਰ ਉੱਤੇ ਔਰ ਉਹ ਗੱਲ ਕੌਣ ਬੋਲ ਰਿਹਾ ਹੈ, ਉਹਦਾ ਕੱਦ ਕੀ ਹੈ, ਸਮਾਜਿਕ ਰੁਤਬਾ, ਰਾਜਨੀਤਿਕ ਰੁਤਬਾ ਕੀ ਹੈ, ਇਹ ਬੜੇ ਮਾਇਨੇ ਰੱਖਦਾ ਹੈ ਉਹਦੇ ਨਾਲ।
ਹੂੰ ਹੂੰ ਹਾਂ, ਜਦੋਂ ਕਿ ਹਰ ਜ਼ਿਲ੍ਹੇ ਦੇ ਵਿੱਚ ਡਿਪਟੀ ਕਮਿਸ਼ਨਰ, ਹਰ ਬਲਾਕ ਪੱਧਰ ਉੱਤੇ, ਸਬ ਡਿਵੀਜ਼ਨ ਪੱਧਰ ਉੱਤੇ ਐਸਡੀਐਮ ਜਾਂ ਹੋਰ ਵੱਡੇ ਅਧਿਕਾਰੀ, ਸਟੇਟ ਪੱਧਰ ਉੱਤੇ ਮੁੱਖ ਮੰਤਰੀ ਜਾਂ ਗਵਰਨਰ ਇਹ ਸਾਰੇ ਮਾਮਲੇ ਨੂੰ ਐਡਰੈਸ ਕਰਨਗੇ ਤਾਂ ਇਹ ਗੱਲ ਵਾਕਈ ਜਾਊਗੀ ਕਿ ਕਿ ਸਿੱਖਾਂ ਦੀ ਜਿਹੜੀ ਹੈ ਸ਼ਹਾਦਤ ਕਿਸ ਤਰ੍ਹਾਂ ਦੀ ਹੈ, ਕਿਸ ਪੱਧਰ ਉੱਤੇ ਇਹ ਆਪਣੀ ਸ਼ਹਾਦਤ ਦੇਣ ਨੂੰ ਜਾਂਦੇ ਨੇ, ਬਲੀਦਾਨ ਦਿਵਸ ਨੂੰ ਇਹ ਕਿਵੇਂ ਲੈਂਦੇ ਹੈ, ਸ਼ਹਾਦਤ ਦਾ ਕੀ ਕਨਸੈਪਟ ਹੈ।
ਜੀ ਜੀ ਜੀ
ਹਾਲਾਂਕਿ ਭਾਵੇਂ ਦੇਸ਼ ਪੱਧਰ ਉੱਤੇ ਇਹ ਗੱਲ ਵੱਡੇ ਪੱਧਰ ਉੱਤੇ ਪਹੁੰਚ ਚੁੱਕੀ ਹੈ, ਲੋਕ ਇਸ ਗੱਲ ਦਾ ਗੁਣਗਾਨ ਵੀ ਕਰ ਰਹੇ ਨੇ ਕਿ ਦੇਸ਼ ਦੀ ਆਜ਼ਾਦੀ ਦੇ ਵਿੱਚ ਸਿੱਖਾਂ ਦਾ ਜਿਹੜਾ ਯੋਗਦਾਨ ਸੀਗਾ ਉਹ ਨੱਬੇ ਫੀਸਦੀ ਸੀ, ਭਾਵੇਂ ਕਿ ਆਬਾਦੀ ਪੱਖੋਂ ਮਤਲਬ ਇਹ ਅੰਤਰ ਹੋਰ ਤਰ੍ਹਾਂ ਦਾ, ਪਰ ਜਿਹੜੀ ਲਾਸਾਨੀ ਇਤਿਹਾਸਕ ਜਿਹੜੀਆਂ ਕੁਰਬਾਨੀਆਂ ਗੁਰੂ ਗੋਬਿੰਦ ਸਿੰਘ ਉਹਨਾਂ ਦੇ ਪਰਿਵਾਰ ਦੀਆਂ, ਇਹ ਸਾਰਾ ਕੁਝ ਇਸ ਕੌਮੀ ਬਾਲ ਦਿਹਾੜੇ ਉੱਤੇ ਹੀ ਅੱਗੇ ਹੁਣ ਪੁੱਜੇਗਾ।
ਹਾਂਜੀ। ਮੈਂ ਇਹ ਜ਼ਰੂਰ ਕਹਿਣਾ ਚਾਹਾਂਗੀ ਇਸ ਬਾਬਾ ਫਤਿਹ ਸਿੰਘ ਜੀ ਦੇ ਅੱਜ ਜਨਮ ਦਿਨ ਦੇ ਸ਼ੁਭ ਦਿਹਾੜੇ ਤੇ ਕਿ ਸਾਡੇ ਜਿਹੜੇ ਇਹ ਹੈਗੀ ਹੈ SGPC ਹੈ ਜਾਂ ਫਿਰ ਹੋਰ ਧਾਰਮਿਕ ਸੰਸਥਾਵਾਂ ਨੇ, ਉਹਨਾਂ ਦਾ ਵੀ ਫਰਜ਼ ਬਣਦਾ ਹੈ ਕਿ ਉਹ ਇਹਨਾਂ ਮਸਲਿਆਂ ਨੂੰ ਜ਼ਿਆਦਾ ਪੇਚੀਦਾ ਨਾ ਬਣਾ ਕੇ ਇਹਦੇ ਪਲੱਸ ਮਾਈਨਸ ਪੁਆਇੰਟ ਸਾਰਿਆਂ ਨੂੰ ਧਿਆਨ ਰੱਖ ਕੇ, ਮੈਨੂੰ ਲੱਗਦਾ ਕਿ ਕਿਤੇ ਕਿਤੇ ਪਲੱਸ ਪੁਆਇੰਟ ਜ਼ਿਆਦਾ ਸੀਗੇ ਇਸ ਫੈਸਲੇ 'ਚ ਵੀ, ਤਾਂ ਥੋੜਾ ਜਿਹਾ ਲੀਨੀਐਂਟ ਹੋ ਕੇ ਇਹਨਾਂ ਮੁੱਦਿਆਂ ਨੂੰ ਆਰਾਮ ਨਾਲ ਸੁਲਝਾਇਆ ਜਾਏ, ਤਾਂ ਕਿ ਸਾਡੇ ਇਹ ਜਿਹੜੀਆਂ ਸ਼ਹਾਦਤਾਂ ਨੇ ਜਾਂ ਜਿਹੜੇ ਸਾਡੇ ਮਾਣਮੱਤੀਆਂ ਇਹ ਇਹ ਗੱਲਾਂ ਨੇ, ਜਿਹੜੀਆਂ ਘਟਨਾਵਾਂ ਨੇ ਇਤਿਹਾਸਿਕ, ਇਹ ਵਿਸ਼ਵ ਪੱਧਰ ਤੇ ਇਹਨਾਂ ਦਾ ਪ੍ਰਚਾਰ ਤੇ ਪ੍ਰਸਾਰ ਹੋ ਸਕੇ।
ਹੂੰ ਜੀ ਸੋ ਜਿਹੜਾ ਇਹ ਅੱਜ ਵੀਰ ਬਾਲ ਦਿਹਾੜੇ ਉੱਤੇ ਚਰਚਾ ਹੋਈ ਹੈ, ਤੁਸੀਂ ਮੈਮ ਇਹਦੇ ਵੱਖ-ਵੱਖ ਪਹਿਲੂਆਂ ਉੱਤੇ ਬੜੇ ਵਿਸਤਾਰਪੂਰਵਕ, ਵੱਡੇ ਬੜੇ ਵੱਡਮੁੱਲੇ ਰੂਪ ਦੇ ਵਿੱਚ ਸਾਰੀ ਜਿਹੜੀ ਗੱਲ ਸਾਂਝੀ ਕੀਤੀ ਹੈ। ਸੋ ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦੇਣ ਲਈ ਤੁਹਾਡਾ ਸ਼ੁਕਰੀਆ।
E mission Punjabi.